Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਬਸਤਰਾਂ ਦੇ ਉੱਪਰ ਪੈਗ਼ਬਰ ਦੇ ਬੋਲ। ਤੇ ਜੁਲਾਹੇ ਨੇ ਕਿਹਾ, ਸਾਨੂੰ ਕੁਝ ਬਸਤਰਾਂ ਬਾਰੇ ਵੀ ਦੱਸ। ਉਸ ਨੇ ਉੱਤਰ ਦਿੱਤਾ, ਤੁਹਾਡੇ ਬਸਤਰ ਤੁਹਾਡੇ ਸੁਹੱਪਣ ਦਾ ਬਹੁਤ ਵੱਡਾ ਹਿੱਸਾ ਲੁਕੋ ਦਿੰਦੇ ਹਨ, ਪਰ ਉਹ ਕੁਝ ਨਹੀਂ ਲੁਕਾ ਸਕਦੇ। ਤੇ ਭਾਵੇਂ ਤੁਸੀਂ ਬਸਤਰ ਉਸ ਸੁਤੰਤਰਤਾ ਦੀ ਰੀਝ ਪਿੱਛੇ ਪਾਉਂਦੇ ਹੋ ਜੋ ਪਰਦਾਦਾਰੀ ਵਿੱਚ ਮਿਲਦੀ ਹੈ, ਉਹ ਤੁਹਾਡੇ ਲਈ ਇੱਕ ਜੋਤਰਾ, ਇੱਕ ਜੰਜੀਰ ਹੀ ਬਣ ਜਾਂਦੇ ਹਨ। ਕਿਹਾ ਚੰਗਾ ਹੋਵੇ ਤੁਸੀਂ ਧੁੱਪ ਹਵਾ ਨੂੰ ਆਪਣੀ ਚਮੜੀ ਨਾਲ ਵੱਧ ਤੇ ਪੁਸ਼ਾਕ ਨਾਲ ਘੱਟ ਮਿਲੋ, ਕਿਉਂਕਿ ਜੋ ਧੁੱਪ ਜ਼ਿੰਦਗੀ ਦਾ ਸਾਹ ਹੈ ਤੇ ਹਵਾ ਜ਼ਿੰਦਗੀ ਦਾ ਹੱਥ ਹੈ। ਤੁਹਾਡੇ ਵਿੱਚੋਂ ਕੁਝ ਲੋਕੀ ਕਹਿੰਦੇ ਹਨ, ਜਿਹੜੇ ਕੱਪੜੇ ਅਸੀਂ ਪਹਿਨਦੇ ਹਾਂ ਉਹ ਤਾਂ ਉੱਤਰੀ ਪੌਣ ਨੇ ਬੁਣੇ ਹਨ। ਤੇ ਮੈਂ ਕਹਿੰਦਾ ਹਾਂ, ਆਹੋ, ਕੱਪੜੇ ਉੱਤਰੀ ਪੌਣ ਨੇ ਹੀ ਬੁਣੇ ਸਨ, ਪਰ ਉਸ ਦੀ ਖੱਡੀ ਸੀ ਸ਼ਰਮ ਤੇ ਧਾਗਾ ਸੀ ਪੱਠਿਆਂ ਦੀ ਮੁਲਾਇਮੀ। ਤੇ ਜਦੋਂ ਉਹ ਆਪਣਾ ਕੰਮ ਮੁਕਾ ਬੈਠੀ ਤਾਂ ਜੰਗਲ ਵਿੱਚ ਖਿੜ-ਖਿੜ ਹੱਸਣ ਲੱਗ ਪਈ। ਭੁੱਲ ਨਾ ਜਾਵੋ ਕਿ ਹਯਾ ਤਾਂ ਮੈਲੀ ਅੱਖ ਤੋਂ ਬਚਾਅ ਲਈ ਇੱਕ ਢਾਲ ਹੈ, ਤੇ ਜਦੋਂ ਮੈਲੀਆਂ ਅੱਖਾਂ ਵਾਲੇ ਹੀ ਨਾ ਰਹਿਣਗੇ ਤਾਂ ਹਯਾ ਦਾ ਮੁੱਲ ਇੱਕ ਬੇੜੀ, ਇੱਕ ਮਾਨਸਿਕ ਭ੍ਰਿਸ਼ਟਾਚਾਰ ਤੋਂ ਵੱਧ ਹੋਰ ਕੁਝ ਵੀ ਨਾ ਹੋਵੇਗਾ। ਨਾਲੇ ਇਹ ਵੀ ਨਾ ਭੁੱਲ ਜਾਣਾ ਕਿ ਧਰਤੀ ਤੁਹਾਡੇ ਨੰਗੇ ਪੈਰਾਂ ਦੀ ਛੋਹ ਨਾਲ ਖੁਸ਼ ਹੁੰਦੀ ਹੈ ਅਤੇ ਪੌਣਾਂ ਨੂੰ ਤੁਹਾਡੇ ਵਾਲਾਂ ਨਾਲ ਖੇਡਣ ਦਾ ਚਾਅ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਅੱਗੇ ਪੜ੍ਹਾਂਗੇ ਆਪਾਂ ਵਿਸ਼ਾ ਖਰੀਦਣ ਵੇਚਣ ਤੇ ਪੈਗ਼ਬਰ ਦੇ ਬੋਲ। ਅੱਜ ਲਈ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਧੰਨਵਾਦ।